ਪ੍ਰਭ ਰਾਜੀ ਜਾਵੇ ਆਪ ਜੀ ਦੇ ਭਜਨ ਬਾਣੀ ਦਾ ਪ੍ਰਤਾਪ, ਦੁੱਖਾਂ ਕਲੇਸ਼ਾਂ ਦਾ ਨਾਸ਼। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਰਾੜਾ ਸਾਹਿਬ ਦੇ ਨੇੜਲੇ ਪਿੰਡ ਸਿਆੜ, ਜਿੱਥੇ ਕਿ ਨਾਨਕਸਰ ਠਾਠ ਸਿਆੜ ਵਿਖੇ ਸੰਤ ਬਾਬਾ ਹਰਨੇਕ ਸਿੰਘ ਜੀਆਂ ਦੀ ਸਰਪ੍ਰਸਤੀ ਹੇਠ ਸਿੱਖਾਂ ਦੀ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਅਨੇਕਾਂ ਹੀ ਰਾਗੀ ਢਾਡੀ ਅਤੇ ਕੀਰਤਨੀ ਜਥਿਆਂ ਵੱਲੋਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉੱਥੇ ਹੀ ਅੱਜ ਪੂਰਾ ਦਿਨ ਮੈਡੀਕਲ ਕੈਂਪ ਤੇ ਫੁੱਲ ਬੋਡੀ ਬਲੱਡ ਟੈਸਟ ਵੀ ਕੀਤੇ ਗਏ। ਇਸ ਸਮੇਂ ਸਾਡੇ ਪੱਤਰਕਾਰ ਸੰਜੀਵ ਲਹਿਲ ਵੱਲੋਂ ਗੁਰੂ ਘਰ ਦੇ ਵਿੱਚ ਸੇਵਾਦਾਰ ਭਾਈ ਮਨਮੋਹਨ ਸਿੰਘ ਉੱਭੀ ਅਤੇ ਮੁੱਖ ਜਥੇਦਾਰ ਸਾਹਿਬ ਨਾਲ ਵੀ ਵਿਸ਼ੇਸ਼ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਕਿ ਇਸ ਮਹਾਨ ਤਪ ਅਸਥਾਨ ਬਾਰੇ ਸਮੂਹ ਸੰਗਤਾਂ ਦੇ ਰੂਬਰੂ ਜਾਣਕਾਰੀ ਸਾਂਝੀ ਕੀਤੀ। ਸੋ ਤੁਸੀਂ ਵੀ ਕਰੋ ਸੰਤ ਬਾਬਾ ਮੀਆਂ ਜੀ ਦੇ ਤਪ ਸਥਾਨ ਸਿਆੜ ਦੇ ਦਰਸ਼ਨ ਦੀਦਾਰ।
ਮੈਂ ਹਾਂ ਸੰਜੀਵ ਲਹਿਲ। ਸਿੱਖਾਂ ਦੀ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਪ੍ਰਕਾਸ਼ ਪੁਰਬ ਅੱਜ ਦੇਸ਼ ਅਤੇ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਡੀ ਟੀਮ ਅੱਜ ਪਹੁੰਚੀ ਆ ਉਚੇਚੇ ਤੌਰ ਤੇ ਸੰਤ ਬਾਬਾ ਮੀਹਾਂ ਸਿੰਘ ਜੀਆਂ ਦੇ ਜਨਮ ਅਤੇ ਤਪ ਸਥਾਨ ਠਾਠ ਸਿਆੜ ਵਿਖੇ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਪ੍ਰਕਾਸ਼ ਪੁਰਬ ਬੜੇ ਹੀ ਉਤਸ਼ਾਹਪੂਰਵਕ ਮਨਾਇਆ ਜਾ ਰਿਹਾ ਹੈ। ਸੋ ਸਾਡੇ ਨਾਲ ਇਸ ਵੇਲੇ ਜੁੜਦੇ ਨੇ ਠਾਠ ਸਾਹਿਬ ਦੇ ਸੇਵਾਦਾਰ ਸਾਹਿਬ, ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਤੁਸੀਂ ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮਿਟੀ ਧੁੰਦ ਜਗ ਚਾਨਣ ਹੋਇਆ, ਗੁਰੂ ਨਾਨਕ ਪ੍ਰਗਟਿਆ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਭ ਦੁਨੀਆ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਕਰਕੇ ਇੱਥੇ ਵੀ ਅੱਜ ਧੰਨ ਧੰਨ ਬਾਬਾ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਸਾਹਿਬ ਵਾਲਿਆਂ ਦੇ ਸਥਾਨ ਤੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਦਾ ਪੁਰਬ ਦਾ ਆਪਣਾ ਪ੍ਰਕਾਸ਼ ਦਿਹਾੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਨਾਲ ਹੀ ਅੱਜ ਅਸੀਂ ਇੱਕ ਕੈਂਪ ਵੀ ਲਗਾਇਆ ਹੈ।
ਬਲੱਡ ਟੈਸਟ ਦਾ। ਇਸ ਕਰਕੇ ਬਹੁਤ ਧੂਮ ਧਾਮ ਨਾਲ ਸੰਗਤਾਂ ਆ ਰਹੀਆਂ ਨੇ। ਬਾਬਾ ਜੀ ਦੀ ਕਮਾਈ ਦਾ ਸਦਕਾ ਇਤਨਾ ਇਹ ਸਾਰਾ ਕੁਝ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਤਾਰਿਆ, ਬਾਣੀ ਦੇ ਨਾਲ ਜੋੜਿਆ। ਇਸ ਕਰਕੇ ਇਸ ਸਥਾਨ ਦਾ ਬਹੁਤ ਉੱਚੀ ਜਗ੍ਹਾ ਇਹ ਸਥਾਨ ਪ੍ਰਬੁੱਧ ਹੈ। ਇਸ ਕਰਕੇ ਇਹਦਾ ਬਹੁਤ ਉੱਚਾ ਨਾਂ ਹੈ। ਬਾਬਾ ਜੀ ਦੀ ਕਮਾਈ ਦੇ ਨਾਲ ਧੰਨ ਧੰਨ ਹਜੂਰ ਬਾਬਾ ਹਰਨੇਕ ਸਿੰਘ ਜੀ ਦੁਨੀਆ ਤੇ ਚੱਲ ਰਿਹਾ ਹੈ, ਉਹਨਾਂ ਦੀ ਕਿਰਪਾ ਦੇ ਨਾਲ ਸੇਵਾ ਚੱਲ ਰਹੀ ਹੈ। ਜਿਵੇਂ ਵੀ ਉਹ
ਅੱਜ ਦੇ ਆਪਾਂ ਜੇ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਅੱਜ ਕਿਹੜੇ-ਕਿਹੜੇ ਪ੍ਰੋਗਰਾਮ ਨੇ ਜਿਹੜੇ ਕਿ ਉਲੀਕੇ ਗਏ ਨੇ?
ਹਰੇਕ ਮਹੀਨੇ ਇੱਕ ਤਾਂ ਪੂਰਨਮਾਸ਼ੀ ਦਾ ਦਿਹਾੜਾ ਲੱਗਦਾ ਹੈ ਇੱਥੇ, ਤੇ ਹਰੇਕ ਐਤਵਾਰ ਨੂੰ 9 ਤੋਂ 11 ਵਜੇ ਤੱਕ ਕੀਰਤਨ ਹੁੰਦਾ ਹੈ। ਤੇ ਬਾਕੀ
ਧੰਨ ਧੰਨ ਸ਼੍ਰੀ ਹਜ਼ੂਰ ਬਾਬਾ ਮੀਹਾਂ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਜਨਮ ਵੀ ਇਸ ਨਗਰ ਵਿੱਚ ਹੋਇਆ 1906 ਦੇ ਵਿੱਚ, 13 ਜਨਵਰੀ 1906 ਵਿੱਚ, ਔਰ ਇਸੇ ਸਥਾਨ ਤੋਂ ਉਹਨਾਂ ਨੇ 1927 ਵਿੱਚ ਅੰਮ੍ਰਿਤਪਾਨ ਕਰਨ ਤੋਂ ਬਾਅਦ ਔਰ ਬਚਪਨ ਤੋਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪਾਠ 6 ਸਾਲ ਦੀ ਉਮਰ ਦੇ ਵਿੱਚ ਬਾਬਾ ਗਿਆਨਦਾਸ ਜੀ ਤੋਂ ਪ੍ਰਾਪਤ ਕਰ ਲਿਆ ਸੀ। ਇੰਨੀ ਨਿਰਮਲ ਬੁੱਧੀ ਸੀ। ਔਰ ਬਾਬਾ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਾਸ ਜਿਸ ਵੇਲੇ ਗਏ, ਉਹਨਾਂ ਨੇ ਪੁੱਛਿਆ, ਭਾਈ ਕੀ ਵਿਚਾਰ ਹੈ, ਆਇਓ? ਤਾਂ ਬਾਬਾ ਜੀ ਨੇ ਬਚਨ ਕੀਤਾ, ਬਾਬਾ ਜੀ ਸਿੱਖੀ ਦੀ ਦਾਤ ਬਖਸ਼ੋ। ਵੱਡੇ ਬਾਬਾ ਨੰਦ ਸਿੰਘ ਜੀ ਨੇ ਇਹ ਬਚਨ ਕੀਤਾ, ਸਿੱਖ ਕੀਤੇ ਆਰਾਮ ਕੀ, ਭਿਖਾਰੀ ਕੀਤੇ ਮਾਣ ਕੀ, ਗੁਰਸਿੱਖ ਦਾ ਫਰਜ਼ ਸਿਮਰਨ ਕਰਨਾ ਹੈ। ਫਿਰ ਬਾਬਾ ਜੀ ਨੱਕੀ ਖੜੇ ਵੀ ਜਪਜੀ ਸਾਹਿਬ ਦੇ ਪਾਠ, ਸਾਰਾ ਦਿਨ ਜਪਜੀ ਸਾਹਿਬ ਦੇ ਪਾਠ, ਅਨੇਕਾਂ ਜਪਜੀ ਸਾਹਿਬ ਦੇ ਪਾਠ ਕਰਦੇ ਸਨ। ਔਰ ਬਾਬਾ ਜੀ ਐਸੇ ਅਮੋਲਕ ਔਰ ਉਹਨਾਂ ਦੀ ਐਸੀ ਸ਼ਖਸੀਅਤ ਸੀ ਜਿਸ ਦੇ ਸਾਰੇ ਸੰਸਾਰ ਦੇ ਅੰਦਰ ਗੁਰਸਿੱਖੀ ਦਾ ਬਾਬਾ ਜੀ ਨੇ ਪ੍ਰਚਾਰ ਕੀਤਾ। ਅੱਜ ਇਹ ਸੱਜਣ ਇੱਥੇ ਪਹੁੰਚੇ ਨੇ, ਇਹ ਬਾਬਾ ਜੀ ਦਾ ਨਿੱਜ ਸਥਾਨ ਹੈ, ਇਹ ਬਾਬਾ ਜੀ ਦਾ ਆਸਣ ਹੈ, ਜਿਸ ਬਿਲਡਿੰਗ ਨੂੰ ਇਹ ਦਿਖਾ ਰਹੇ ਹਨ। ਬਾਬਾ ਜੀ ਦੇ ਇਸੇ ਤਰ੍ਹਾਂ ਰਿਹਾਇਸ਼ੀ ਆਸਣ ਸੰਗਤ ਨੇ ਪ੍ਰੇਮ ਪਿਆਰ ਨਾਲ ਮੌਜੂਦਾ ਮਹਾਂਪੁਰਖ ਧੰਨ ਧੰਨ ਸ਼੍ਰੀ ਹਜ਼ੂਰ ਸੰਤ ਬਾਬਾ ਹਰਨੇਕ ਸਿੰਘ ਜੀ ਨੇ ਬਾਬਾ ਜੀ ਦੇ ਸਾਰੇ ਅਸਥਾਨ, ਇਹ ਜਿਹੜੇ ਬਾਬਾ ਜੀ ਦੇ ਰਿਹਾਇਸ਼ੀ ਸਥਾਨ ਨੇ, ਉਹ ਬਹੁਤ ਸੁੰਦਰ ਬਣਾਏ ਨੇ ਤਾਂ ਕਿ ਮਹਾਂਪੁਰਖਾਂ ਦੀ ਯਾਦ ਇਹ ਸੰਸਾਰ ਦੇਖੇ ਔਰ ਗੁਰੂ ਨਾਨਕ ਦੇ ਲੜ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਮਨਮੋਹਨ ਸਿੰਘ ਉੱਬੀ ਜੀ, ਜਿਹੜੇ ਕਿ ਇਸ ਸਥਾਨ ਦੇ ਟਰੱਸਟੀ ਸਾਹਿਬਾਨ ਵੀ ਨੇ। ਜਿੱਥੇ ਇਹਨਾਂ ਨੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਦਿੱਤੀ ਆ, ਉੱਥੇ ਹੀ ਉਚੇਚੇ ਤੌਰ ਤੇ ਮਹਾਂਪੁਰਸ਼ਾਂ ਦੀ ਜਿਹੜੀ ਜ਼ਿੰਦਗੀ ਆ, ਉਹਨਾਂ ਬਾਰੇ ਵੀ ਕੁਛ ਕੁ ਸੰਗਤਾਂ ਨੂੰ ਚਾਨਣਾ ਪਾਇਆ ਹੈ।